ਕੌਮੀ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਉਲੀਕੇ ਪ੍ਰੋਗਰਾਮ ਤਹਿਤ ਜਲੰਧਰ ਵਿੱਚ ਵੀ ਲੋਕ ਅਦਾਲਤ ਲਗਾਈ ਗਈ। ਇਸ ਲੋਕ ਅਦਾਲਤ ਵਿੱਚ ਰਾਜ਼ੀਨਾਮਾ ਯੋਗ ਫੌਜਦਾਰੀ, ਚੈੱਕ ਬਾਊਂਸ, ਬੈਂਕ ਰਿਕਵਰੀ, ਵਿਆਹ ਸੰਬੰਧੀ ਝਗੜੇ, ਟ੍ਰੈਫਿਕ ਚਲਾਨ, ਮੋਟਰ ਦੁਰਘਟਨਾ ਕਲੇਮ, ਕਿਰਤ ਸੰਬੰਧੀ ਝਗੜੇ, ਲੈਂਡ ਐਕੁਜੀਸ਼ਨ, ਬਿਜਲੀ ਅਤੇ ਪਾਣੀ ਦੇ ਬਿੱਲਾਂ ਸੰਬੰਧੀ, ਮਾਲ ਵਿਭਾਗ ਨਾਲ ਸੰਬੰਧਿਤ ਅਤੇ ਹਰ ਤਰ੍ਹਾਂ ਦੇ ਦੀਵਾਨੀ ਕੇਸ ਨਿਪਟਾਰੇ ਲਈ ਰੱਖੇ ਗਏ। ਇਸ ਕੌਮੀ ਲੋਕ ਅਦਾਲਤ ਲਈ ਜਲੰਧਰ, ਨਕੋਦਰ ਅਤੇ ਫਿਲੌਰ ਦੀਆਂ ਕਚਹਿਰੀਆਂ ਵਿੱਚ ਪੱਚੀ ਬੈਂਚਾਂ ਦਾ ਗਠਨ ਕੀਤਾ ਗਿਆ, ਜਿਨ੍ਹਾਂ ਦੀ ਪ੍ਰਧਾਨਗੀ ਵਧੀਕ ਜ਼ਿਲ੍ਹਾ ਅਤੇ ਸੈਸ਼ਨ ਜੱਜ ਸਾਹਿਬਾਨਾਂ, ਜੱਜ ਫੈਮਿਲੀ ਕੋਰਟ, ਸਿਵਲ ਜੱਜ ਸੀਨੀਅਰ ਡਿਵੀਜ਼ਨ, ਸਿਵਲ ਜੱਜ ਜੂਨੀਅਰ ਡਿਵੀਜ਼ਨ, ਚੇਅਰਮੈਨ ਸਥਾਈ ਲੋਕ ਅਦਾਲਤ, ਵਧੀਆ ਜ਼ਿਲ੍ਹਾ ਤੇ ਸੈਸ਼ਨ ਜੱਜ, ਇੰਡਸਟਰੀਅਲ ਟ੍ਰਿਬਿਊਨਲ ਜਲੰਧਰ ਅਤੇ ਤਹਿਸੀਲਦਾਰ ਜਲੰਧਰ ਵੱਲੋਂ ਕੀਤੀ ਗਈ। ਇਸ ਦੌਰਾਨ ਕੁੱਲ ਅਠੱਤਰ ਹਜ਼ਾਰ ਸੱਤ ਸੌ ਤੇਰਾਂ ਕੇਸ ਨਿਪਟਾਰੇ ਲਈ ਰੱਖੇ ਗਏ, ਜਿਨ੍ਹਾਂ ਵਿੱਚੋਂ ਸਤੱਤਰ ਹਜ਼ਾਰ ਸੱਤ ਸੌ ਅਠਾਈ ਕੇਸਾਂ ਦਾ ਨਿਪਟਾਰਾ ਕਰ ਦਿੱਤਾ ਗਿਆ।
ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਨਿ- ਦਿਸ਼ਾ ਨਿਰਦੇਸ਼ਾਂ ਅਨੁਸਾਰ ਲੋਕ ਅਦਾਲਤ ਲਗਾਈ ਗਈ ਹੈ। ਕੁੱਲ ਪੱਚੀ ਬੈਂਚ ਬਣਾਏ ਗਏ ਹੈ। ਇੱਕੀ ਬੈਂਚ ਜਲੰਧਰ ਕੋਰਟਸ ਦੇ ਵਿੱਚ ਲਗਾਏ ਗਏ ਹੈ, ਦੋ ਬੈਂਚ ਨਕੋਦਰ ਤੇ ਦੋ ਬੈਂਚ ਫਿਲੌਰ। ਅੱਜ ਮੁੱਖ ਤੌਰ ਤੇ ਜਿਨ੍ਹਾਂ ਦੇ ਟ੍ਰੈਫਿਕ ਚਲਾਨ ਨਹੀਂ ਸੀ ਭੁਗਤੇ, ਉਹ ਟ੍ਰੈਫਿਕ ਚਲਾਨ ਲਗਾਏ ਗਏ ਨੇ। ਇੱਕ ਸੌ ਅਠੱਤੀ ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੇ ਕੇਸਿਸ ਜਾਂ ਉਹ ਫੌਜਦਾਰੀ ਕੇਸ ਜਿਨ੍ਹਾਂ 'ਚ ਸਮਝੌਤਾ ਹੋ ਸਕਦਾ ਹੈ, ਉਹ ਕੇਸ ਅੱਜ ਟੇਕ ਅਪ ਹੋਣਗੇ। ਇਸ ਤੋਂ ਇਲਾਵਾ ਪ੍ਰੀ ਲਿਟੀਗੇਟਿਵ ਕੇਸਿਸ ਫਾਈਨੈਂਸ ਕੰਪਨੀਆਂ ਦੇ ਹੈ, ਜਿਹੜੇ ਕਿ ਹਾਲੇ ਕੇਸ ਉਹਨਾਂ ਨੇ ਪਾਏ ਨਹੀਂ, ਪਰ ਲੋਕ ਆਪਣੇ ਲੋਨ ਉਹਨਾਂ ਦੇ ਨਾਲ ਉਤਾਰ ਸਕਦੇ ਨੇ ਗੱਲਬਾਤ ਕਰਕੇ, ਔਰ ਉਹ ਕਾਫੀ ਘੱਟ ਅਮਾਉਂਟ ਦੇ ਵਿੱਚ ਲੋਨ ਅਮਾਉਂਟ ਸੈਟਲ ਕਰਨ ਨੂੰ ਤਿਆਰ ਨੇ।
ਸਾਲ ਵਿੱਚ ਚਾਰ ਲੋਕ ਅਦਾਲਤਾਂ ਲੱਗਦੀਆਂ ਔਰ ਇੱਕ ਮੈਗਾ ਲੋਕ ਅਦਾਲਤ ਨੌ ਤਰੀਕ ਨੂੰ ਲੱਗਦੀ ਆ ਸਤੰਬਰ ਦੇ ਵਿੱਚ, ਅਤੇ ਇਹਦੇ ਵਿੱਚ ਲੋਕਾਂ ਦੇ ਬਹੁਤ ਸਾਰੇ ਕੇਸ ਜਿਹੜੇ ਆ ਉਹ ਨਿਪਟਾਏ ਜਾਂਦੇ ਆ, ਔਰ ਉਹ ਕੇਸ ਜਿਹੜੇ ਆ ਕਈ ਸਾਲ ਸਾਲਾਂ ਤੱਕ ਚੱਲਦੇ ਰਹਿੰਦੇ ਆ। ਲੋਕ ਅਦਾਲਤ ਵਿੱਚ ਜਲਦੀ ਤੋਂ ਜਲਦੀ ਨਿਪਟਾਏ ਜਾ ਸਕਦੇ ਆ। ਲੋਕ ਅਦਾਲਤ ਇੱਕ ਅਜਿਹਾ ਮਾਧਿਅਮ ਆ ਜਿਹਦੇ ਨਾਲ ਨਾ ਤਾਂ ਜਿਹੜਾ ਕੇਸ ਨਿਪਟਾਇਆ ਜਾਂਦਾ ਉਹਦੀ ਕੋਈ ਅਪੀਲ ਆ ਅਤੇ ਨਾ ਹੀ ਇਹਦੇ 'ਤੇ ਕੋਈ ਹੋਰ ਬਹੁਤਾ ਐਕਸਟਰਾ ਪੈਸਾ ਖਰਚਿਆ ਜਾਂਦਾ। ਇਸ ਲਈ ਇਹ ਬਹੁਤ ਹੀ ਫਾਇਦੇਮੰਦ ਹੈ। ਔਰ ਜਿਹੜੇ ਕੇਸ ਸਾਰੇ ਲੋਕਾਂ ਨੂੰ ਮੇਰੀ ਬੇਨਤੀ ਆ ਕਿ ਲੋਕ ਅਦਾਲਤ ਵਿੱਚ ਜਿੰਨੇ ਕੇਸ ਜ਼ਿਆਦਾ ਤੋਂ ਜ਼ਿਆਦਾ ਲਿਆਉਣ, ਕਿਉਂਕਿ ਅਦਾਲਤਾਂ 'ਤੇ ਬਹੁਤ ਬੋਝ ਜ਼ਿਆਦਾ ਆ ਔਰ ਇਹ ਇਹਦੇ ਨਾਲ ਬਹੁਤ ਸਾਰਾ ਬੋਝ ਘੱਟ ਸਕਦਾ।